ਹਟਦੇ ਨੀਗੇ, ਜਾਣ ਜਾਣ ਕੇ ਗੱਲਾਂ ਲਾਉਂਦੇ ਆ।
ਵਿਆਹ ਦੇ
ਇੱਕ ਆਹ ਦੇਖੋ ਮੰਨਾ ਬਹੁਤ ਖਤਰਨਾਕ ਆ ਵੀ, ਬਾਪੂ ਹੁਣਾਂ ਨਾਲ ਰਲ ਗਏ ਆ ਕੰਜਰ ਦੇ ਦੋਨੇ।
ਕੱਟੀ ਨਾ ਹੁਣ ਵੇਖ ਤੇਰਾ ਜੱਫੀ ਬਹੁਤ ਮੈਂ ਤੇਰਾ ਹੋਇਆ ਹੋਇਆ ਬਾਪੂ ਟੇਡਾ ਉਹਨਾਂ ਇਸ਼ਾਰੇ ਜਿਹੇ ਕਰੀ। ਓਏ ਇਸ਼ਾਰੇ ਜਿਹੇ ਕਰੀ
ਮਾਰਨਾ ਕਦੇ ਭੈਣ ਪਿੱਛੇ ਲੋਟ ਰਿਹਾ ਹੁੰਦਾ ਜਾਵੇਗਾ।
ਓਏ ਹੋਏ ਆ ਨੇੜੇ।
ਤੇ ਨੇੜੇ ਹੀ ਆ।
ਯਾਰ ਤਾਂ ਬਾਈ ਫੁੱਲ ਜਾਣਾ ਪੜਿਆ ਐ ਓਕੇ ਰਿਪੋਰਟ ਜਮਾ ਮਾਰ। ਉਹ ਬਗਲੇ ਆਈ ਕਰਦੇ ਨੇ।
ਫੁੱਲ ਨਜ਼ਾਰਾ ਫੁੱਲ ਐ ਓਕੇ ਰਿਪੋਰਟ।
ਓਏ ਬਗਲੇ ਆਏ ਕਰਦੇ ਨਾ। ਅਬੇ ਚੱਲਾਇਓ। ਅਬੇ ਲੈ ਡਰ ਆ ਵੇ। ਬੜੀ ਲੈ ਕੇ ਦਿੱਤਾ ਨਾ ਆਪੇ ਛੱਡਦਾ ਹੀ ਲੱਗ ਬ్రో।
ਐ ਬਾਈ ਪਤਾ ਕੀ ਕਰ ਬਈ ਨਾਲ ਬਾਪੂ ਦੇ ਪੈ ਗਿਆ, ਬਾਪੂ ਪ੍ਰੇਮ ਚੱਕ ਗਿਆ।
ਬਸ ਕਰ ਹੁਣ।
ਮੁੜ ਕੇ ਹੋਰ ਕੋਈ ਦੇਖੂ ਫਿਰ ਭੈੜਾ ਲੱਗਦਾ।
ਦੰਦ ਪਵਾ ਗਿਆ।
ਹੈਲੋ ਗਾਇਸ, ਅਸੀਂ ਪਹੁੰਚ ਚੁੱਕੇ ਹਾਂ ਆਨੰਦਪੁਰ। ਗਾਇਸ ਵੀਰੇ, ਵੀਡੀਓ ਔਨ ਕਰੀ। ਗਾਇਸ ਵੀਰੇ, ਅਸੀਂ ਪਹੁੰਚ ਚੁੱਕੇ ਆਨੰਦਪੁਰ ਤੇ ਹੁਣ ਅਸੀਂ ਇੰਜੋਏ ਕਰਾਂਗੇ।
ਆਉਣੀ ਆ।
ਪਹਿਲੀ ਵਾਰ ਆਏ ਆ, ਫੁੱਲ ਇੰਜੋਏ। ਆਪਣੀ ਇੰਟਰੋਡਕਸ਼ਨ ਵਿੱਚ ਭਾਈ ਲੰਗੜਾ ਵਾ ਬਾਪੂ ਨੂੰ ਪਹਿਲੀ ਵਾਰ ਮੇਰਾ ਦਿਲ ਖੁਸ਼ ਰੱਖਿਆ ਬਾਪੂ ਨੇ, ਉਹ ਬੈਠੀ ਬਾਪੂ ਦਾ ਸੱਚੀ ਗੱਲ।
ਹਾਂ, ਕਿੱਥੇ ਪਹੁੰਚੀ ਪਈ?
ਰੇਂਜ ਰੋਵਰ। ਏਅਰਟੈਲ ਵਾਲਿਆਂ ਦਾ ਬੁਲਬੁਲਾ ਛੱਡਿਆ, ਪਰ ਰੇਂਜ ਤਾਂ ਆਉਂਦੀ ਨਹੀਂ। ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ। ਉਹ LCD ਲੱਗੀ ਉੱਪਰ। ਲਾਈ ਹੋਈ ਆ। ਇਹ ਰੇਸਾਂ ਦਿੰਦਾ, ਰੇਸਾਂ ਦਿੰਦਾ, ਬਾਰ ਬਾਰ ਰੇਸਾਂ ਦੇਈ ਜਾਂਦਾ ਬਾਰ ਬਾਰ। ਮਾਝਾ 155।
ਜੌਂਡੀਅਰ ਤੇ ਨਿਊ ਹਾਲੈਂਡ ਲੱਗਾ, ਇੱਧਰ ਵੀ ਰੋਹ ਦਾ ਲੰਗਰ ਚੱਲਦਾ ਪਿਆ। ਗੰਨਿਆਂ ਦਾ ਰੋਹ ਦਾ ਲੰਗਰ, ਗੰਨੇ ਦੇ ਰਸ ਦਾ ਲੰਗਰ, ਸ਼੍ਰੀ ਅਨੰਦਪੁਰ ਸਾਹਿਬ। ਹੁਣ ਇੱਥੋਂ ਮੋੜਨ ਲੱਗੇ ਆ।
ਬਾਕੀ ਸਟੈਂਡ ਕੋਲ ਉਤਰ ਜਾਣਾ, ਉੱਥੇ ਕੋਈ ਮੇਨ ਵੱਡੇ ਗੁਰਦੁਆਰੇ ਜਾ ਕੇ ਬੈਗ ਬੂਗ ਜਮ੍ਹਾਂ ਕਰਾ ਦੇਣਾ ਇੱਕ ਵਾਰ। ਛੋਟਾ ਛੋਟਾ।
ਹੁਣ ਮਿਲ ਗਿਆ ਸਾਨੂੰ ਜਲਜੀਰਾ।
ਭਾਈ ਮੈਂ ਕਿਹਾ ਕੈਟ ਚ ਲਗੋ ਕੇ ਲੈ ਕੇ ਚੱਲ।
ਇੱਕ ਵਲੌਗ ਅਪਲੋਡ ਕਰਨ ਤੇ ਲਾਦਾ ਤੇ ਇੱਕ ਵਲੌਗ ਬਣੀ ਜਾਂਦਾ। ਨੈਟ ਨਹੀਂ ਚੱਲਦਾ ਪਿਆ, 90% ਤੇ ਵਲੌਗ ਹੋ ਗਿਆ ਸੀਗਾ, ਨੈਟ ਚੱਲਣੋਂ ਹਟ ਗਿਆ। ਇਹ ਇਹਨਾਂ ਸਹਿਮਤ ਨੂੰ ਤਾਂ ਹੀ ਫੁੱਦੂ ਲੱਗਦਾ ਮੈਨੂੰ। ਲਓ ਵੀ ਮਿੱਤਰੋ, ਲੋਕੇਸ਼ਨ ਤੇ ਪਹੁੰਚ ਗਏ ਆ। ਜਗ੍ਹਾ ਲੱਭ ਕੇ ਟਰੈਕਟਰ ਖੜਾ ਲਿਆ ਇੱਕ ਵਾਰੀ ਤਾਂ। ਬਾਕੀ ਇੱਧਰ ਮੰਨੇ ਹੋਣੀ ਫਿਰਦੇ ਆ।
ਆ ਵੀ ਆ ਇੱਥੋਂ ਆਈ ਲੰਘੇ ਹੁਣ ਆ ਪਰਾਂ ਹੋ ਗਿਆ ਤਾਂ।
ਆਹੋ, ਇੱਥੇ ਜਿੱਥੇ ਮਰਜ਼ੀ ਲਾ ਲਈ, ਜਿੰਨਾ ਮਰਜ਼ੀ ਥਾਂ।
ਹਾਂ, ਥਾਂ ਤਾਂ ਬਹੁਤ ਆ।
ਆਹ ਵੇਖ ਲੈ, ਐਂ ਲੱਗੇ ਸੀ ਸਰਹੰਦ ਵੀ ਐਂ।
ਆਹੋ ਓਏ,
ਐਂ ਸਿੱਟੇ ਹੋਏ ਸੀ ਪੱਲੜ ਉੱਤੇ।
ਆਹ ਤਿੰਨਾਂ ਚਾਰਾਂ ਤੇ ਸਿੱਟਿਆ ਹੋਇਆ।
ਨਹੀਂ ਨਹੀਂ ਨਹੀਂ,
ਆ ਚੱਲ ਗਿਆ।
ਹਨੇਰਾ ਹੀ ਬੜਾ ਦੀਂਦਾ, ਕੁੱਖ ਨਹੀਂ ਓਏ। ਉਧਰ ਕੀ ਆ?
ਚੈੱਕ ਕਰਕੇ ਆਉਂਦੇ ਆ।
ਚੈੱਕ ਕਰਨ, ਚੈਕਿੰਗ ਕਰਨ ਚੱਲੇ ਜੀ, ਚੈਕਿੰਗ।
ਠੀਕ ਹੈ।
ਚਲੋ ਹੁਣ ਲਟ ਗਏ ਆ, ਲੰਮੇ ਪੈ ਗਏ। ਲੰਗਰ ਲੰਗਰ ਖਾਣ ਜਾਣਾ ਵਾ। ਇਧਰ ਪੱਟੀ ਵਾਲਾ ਧੂੜਾ ਮੰਨਾ। ਲੋ ਵੀ ਮਿੱਤਰੋ, ਮੈਂ ਪੱਗ ਤਾਰਤੀ ਹੈ ਤੇ ਹੁਣ ਰੁਮਾਲ ਬੰਨਿਆ ਹੋਇਆ, ਰੋਟੀ ਖਾਣ ਜਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ।
ਬੰਦੇ ਭੇਜਦੇ ਖੋਲਦੇ ਨੂੰ ਪੰਜਾਬੀਆਂ ਪਾਟਣ
ਲਓ ਜੀ, ਹੁਣ ਅਸੀਂ ਚੱਲੇ ਆ ਰੋਟੀ ਖਾਣ, ਲੰਗਰ ਛਕਣ ਚੱਲਦੇ ਆ।
ਕੋਈ ਚੱਕਰ ਨਹੀਂ ਬਾਈ, ਕੋਈ ਚੱਕਰ।
ਚੱਲ ਵੀ ਪਾਰ ਚੱਪਲਾਂ ਚੱਪਲਾਂ।
ਉਹ ਮਿੱਠਿਆ ਐਂ ਕਰੀ, ਇੱਥੋਂ ਬੋਤਲ ਲੈ ਜਾ ਮੇਰਾ ਪੁੱਤ, ਆਉਂਦਾ ਹੋਇਆ ਪਾਣੀ ਦੀ ਠੰਡੇ ਦੀ ਬੋਤਲ ਭਰ ਲਈ ਤੇ ਨਾਲੇ ਪੰਜ ਚਾਰ ਲਈ ਜਲੇਬੀਆਂ,
ਠੀਕ ਹੈ ਜੀ, ਮੰਨਾ ਸੇਵਾ ਕਬੂਲ ਕਰੂਗਾ।
ਨਾਲੇ ਉੱਥੋਂ ਕੁੱਲਾ ਚਾ
ਇਹ ਆ ਮਿੱਤਰੋ ਖੰਡਾ ਚੌਕ, ਉਹ ਲੱਗਾ ਖੰਡਾ ਉੱਪਰ।
ਜਾਣਾ ਅੰਦਰ।
ਚਲੋ,
ਨਹੀਂ ਨਹੀਂ, ਉੱਧਰ ਆ, ਤੈਨੂੰ ਦਿਖਾਵਾਂਗੇ।
ਇੱਕ ਆਹ ਗੁਰਦੁਆਰਾ ਹੈ।
ਖੜੇ ਸੀਗੇ ਮੋਟਰਸਾਈਕਲ ਦਿਖਾਇਆ ਨਹੀਂਗਾ।
ਦਿਖਾਉਂ ਦਿਖਾਉਂ, ਸਾਰਾ ਕੁਝ ਦਿਖਾਉਂ।
ਜਿਹੜੇ ਉਹ ਸਾਹਮਣੇ ਜੰਗ ਲੱਗੀ ਸੀ,
ਇੱਧਰ ਨੂੰ ਆਪਾਂ ਗਏ ਸੀ ਨਾ,
ਅਨੰਦਪੁਰ ਦੇ ਕਿਲੇ ਤੋਂ ਬਾਹਰ ਜਾ ਕੇ ਨਹੀਂ ਹੋਈ ਸੀ,
ਇੱਕ ਭਰਾਵਾ ਦੁਕਾਨ 'ਚ ਬੂਟ ਲੈਣ ਵੜ ਗਿਆ ਮੰਨੇ ਹੋਣੀ, ਬਾਅਦ 'ਚ
ਉਹ ਭੈਣ ਦਾ ਬੜਾ ਚ ਬੋਲੀ।
ਲੈ ਨਹੀਂ ਤੇ ਮੁੜੇ ਆਏ। ਆਏ ਰੋਟੀ ਖਾਣ।
ਖਾ ਲਿਆ ਮਿੱਤਰੋ, ਹੁਣ ਚੱਲੇ ਆ ਸੈਰ ਤੇ ਗੇੜਾ ਕੱਢਣ, ਵੇਖਦੇ ਆ ਕੀ ਦੇਖਣ ਨੂੰ ਮਿਲਦਾ ਸਾਨੂੰ।
ਡਰੋਣਾ ਮੱਲਾ।
ਮੰਨਾ ਹੀ ਆ, ਮੰਨਾ ਹੀ ਆ, ਡਰਾਉਣਾ ਮੱਲੋ ਮੰਨਾ ਹੀ ਆ, ਡਰਾਉਣਾ ਮੱਲੋ।
ਬ్రో ਖੇਡ ਖੇਡ
ਖੇਡ ਖੇਡ ਖੇਡ।
ਖੇਡ ਖੇਡ ਖੇਡ।
ਸਰ ਵਾਲੇ ਸੁੱਕੇ ਵਾਲਾ ਪਾਪੜ ਹੁਣ ਬਹਿ ਗਿਆ ਪੱਗ ਆ ਕੇ। ਭੀਮੇ ਬਾਈ ਹੁਣੀ ਇਹ ਬੋਈ ਬਾਈ ਹੁਣੀ ਮਿਲੇ ਆਪਣੇ ਪਿੰਡ ਦੇ ਬਾਈ ਹੁਣੀ ਸਾਨੂੰ ਆਨੰਦਪੁਰ ਮਿਲੇ ਆ ਬਾਈ ਆ ਕੇ। ਆ ਬਾਈ ਬਾਈ ਨੇ ਖਾਲੇ ਸੁੱਖੇ ਵਾਲੇ ਪਾਪੜ ਅੱਜ। ਬਾਈ ਦਾ ਕਹਿੰਦਾ ਗੋਲਾ ਘੁੰਮੀ ਜਾਂਦਾ ਭੀਮਾ ਬਾਈ ਪਤਾ ਕੀ ਕਹਿੰਦਾ?
ਭੀਮੇ ਨੇ ਗੋਲੇ ਖਾਦੇ ਆ।
ਕਹਿੰਦਾ ਬਾਈ ਖੇਡ ਖੇਡ ਖੇਡ। ਮੈਂ ਕਿਹਾ ਕਿ ਬਾਈ
ਡਰੋਣਾ ਮੱਲੋ ਬਾਬਾ ਹੀ ਆ।
ਕਹਿੰਦਾ ਮਿੱਤਰੋ ਬਾਬਾ ਹੀ ਆ, ਖੇਡ ਖੇਡ। ਚੱਲ ਕੋਈ ਨਾ ਵੀ ਬਾਈ ਲੈ ਕੇ ਚੱਲਦੇ ਨੂੰ ਅੰਦਰ, ਗੇੜਾ ਗੂੜਾ ਕੱਢਦੇ ਆ। ਭੀਮਾ ਬਾਈ ਓਕੇ ਹੋਇਆ ਪਿਆ ਬਾਈ, ਕੱਲ ਗੱਲ ਕਰੂ ਕਹਿੰਦਾ ਹੁਣ ਤਾਂ ਓਕੇ ਹੋਏ ਪਏ ਆ।
ਭੀਮਾ ਬਾਈ ਤਾਂ ਓਕੇ ਆ।
ਬਾਬੇ ਦੇ ਆ ਗਏ ਭੀਮੇ ਬਾਈ ਨੂੰ ਸ਼ਰਦਾਈ ਵੀ ਗਏ ਓਕੇ ਹੋਏ।
ਓਏ ਪਾਰਕ ਦਾ ਰਾਹ ਕਿੱਧਰ ਦੀ ਆ? ਘੰਟਾ ਹੋ ਗਿਆ ਕੋਈ ਪਾਰਕ ਨਹੀਂ।
ਆ ਵੇ ਘੰਟਾ ਨਹੀਂ ਸਾਲਿਆ, ਹੁਣੇ ਤਾਂ ਆਏ ਗਏ ਜੀ ਆਪਾਂ, ਘੰਟਾ ਹੀ
ਪਾਰਕ ਨਹੀਂ ਲੱਭੀ
ਹਾਂ, ਮੈਂ ਕਿਹਾ ਪਤਾ ਨਹੀਂ ਕਿੱਥੇ
ਚੱਲਦਾ।
ਉਹਨੇ ਨਹੀਂ ਪਰ ਭੀਮਾ ਬਾਈ ਪਿੰਡ ਫਿਰਦਾ ਨਾ ਬਈ।
ਪਾਰਕ।
ਕਿਵੇਂ ਦਾ ਲੱਗ ਰਿਹਾ ਆਨੰਦਪੁਰ ਆ ਕੇ?
ਆਨੰਦ ਆਈ ਜਾਂਦੇ, ਆਨੰਦ ਜਾਈ ਜਾਂਦੇ।
ਆਨੰਦ ਆਉਂਦਾ
ਆਨੰਦ ਆਉਂਦੇ ਆ ਜਦ।
ਸਹੀ ਗੱਲ ਆ, ਨਾਂ ਵੀ ਸਹੀ ਨਾਂ ਰੱਖਿਆ ਕਿਸੇ ਨੇ, ਜਿਹਨੇ ਰੱਖਿਆ ਆਨੰਦ।
ਆਨੰਦਪੁਰ।
ਸਹੀ ਆਨੰਦ, ਸਹੀ ਆਨੰਦ ਇੱਥੇ ਆ ਕੇ ਆਉਂਦਾ।
ਬਾਈ ਬੋਬੀ ਵੀ ਆਇਆ ਬਾਈ, ਬੋਬੀ ਪਹੁੰਚਿਆ ਆਪਣੇ ਦਰਮਿਆਨ। ਬੋਬੀ ਬਾਈ ਉਹ ਮਗਰ ਹੈ।
ਮਗਰ ਰਹਿ ਗਿਆ ਬਾਬੂ ਬਾਈ।
ਉਧਰ ਦੀ ਐ ਕਿੰਨਾ ਟਾਈਮ ਲੱਗਣਾ, ਇੱਧਰ ਦੀ ਤਾਂ ਮਿੰਟ 'ਚ ਹੀ ਆ ਗਏ।
ਇੱਧਰ ਦੀ ਆ ਆਹ ਵੇਲਾ ਉਧਰ ਉਧਰ ਦੀ ਇੰਨਾ ਟਾਈਮ ਲੱਗਾ, ਇੱਧਰ ਦੀ ਆ ਗਈ।
ਆ ਮੰਨਾ ਐਵੇਂ ਭਜਾਈ ਲਿਆਇਆ ਦਵਾ ਦਵਾ, ਇਹਦੇ ਘੋੜੇ ਜੋੜੇ ਆ।
ਅਸੀਂ ਉਧਰੋਂ ਆਏ ਆ, ਇਧਰੋਂ ਆਏ।
ਚਾ ਬਾਲੀ।
ਲੈ ਕਰਤੀ ਉਹੀ ਗੱਲ, ਡਰਨਾ ਮਤਲਬ ਬਾਬਾ ਹੀ ਆ।
ਹਾਂ, ਕਿੱਧਰ ਨੂੰ?
ਖੇਡ ਖੇਡ ਖੇਡ, ਕੋਈ ਗੱਲ ਨਹੀਂ।
ਆ ਜਾ ਵੇਲੇ ਚ ਘੁੰਮ।
ਇਹ ਬਾਹਰ ਕਿਹੜਾ ਵਾ
ਸਾਡਾ ਮਾਣ ਸ੍ਰੀ ਅਨੰਦਪੁਰ ਸਾਹਿਬ।
ਬਾਬੇ, ਪੂਰਾ ਫੁੱਲ ਆਨੰਦ ਆ ਰਿਹਾ ਹੈ ਆਨੰਦਪੁਰ ਚ ਆ ਕੇ। ਮੈਨੂੰ ਪਹਿਲੀ ਵਾਰ ਬਹੁਤ ਖੁਸ਼ੀ ਹੋਈ ਆ, ਪਹਿਲੀ ਵਾਰ ਆਇਆ।
ਡਰਾਉਣਾ ਮਤਲਬ ਬਾਬਾ ਹੀ ਆ।
ਉਹ ਮੈਨੂੰ ਐ ਲੱਗਾ ਮੈਂ ਕਿਹਾ ਪਾਣੀ ਉਹ ਚੋਂ।
ਹਾਂ ਪਾਣੀ ਆ
ਖੰਡਾ
ਹੈਗਾ ਪਾਣੀ ਉਹ 'ਚ?
ਹੈਗਾ, ਤਾਂ ਹੀ ਤੇ ਚਮਕਦੀ ਨਹੀਂ, ਫੁਹਾਰੇ ਲੱਗੇ ਹੋਏ ਆ।
ਇਹ ਤੇ ਤਾਂ ਲਾਈਟ ਪੈਂਦੀ ਸੀ ਇੱਥੋਂ, ਉਹ ਤੋਂ ਜਗਦੀ ਹੁੰਦੀ ਆ, ਇਹ ਸਿੱਧੀ ਇਹਦੇ ਤੇ ਵੱਜਦੀ ਆ। ਹੁਣ ਨਹੀਂ ਪਤਾ ਨੀ ਚੱਲਦੀ ਜਾਂ ਨਹੀਂ।
ਠੀਕ ਆ।
ਐ ਵੀ ਆਪਾਂ ਸੱਤ ਗੇੜੇ ਕੱਢਣੇ ਫੇਰ ਯਾਤਰਾ ਮਨਜ਼ੂਰ ਹੋਣੀ।
ਹੋਰ ਸੱਤ ਗੇੜੇ ਕੱਢਣੇ ਪਏ ਜੇ ਇਹਦੇ ਦੁਆਲੇ ਸੱਤ ਗੇੜੇ ਕੱਢਾਂਗੇ ਫੇਰ ਯਾਤਰਾ ਸਫਲ ਹੋਣੀ ਆ।
ਕੱਢ ਦਿੰਦੇ ਆ ਬਈ, ਸੱਤ ਗੇੜੇ ਕੱਢਣੇ ਪੈਣਗੇ ਤੇ ਫੇਰ ਯਾਤਰਾ ਸਫਲ ਹੋਣੀ ਆ।
ਹੁਣ ਸੱਤ ਗੇੜੇ ਕੱਢਣੇ ਪੈਣੇ ਆ।
ਅੱਛਾ
ਹੁਣ ਸੱਤ ਗੇੜੇ ਮਾਰਾਂਗੇ ਬਈ ਆਲੇ ਦੁਆਲੇ ਆਪਾਂ ਸਰੋਵਰ ਦੇ।
ਹੋਰ ਇੱਕ ਇੱਕ ਚੁੱਭੀ
ਮੰਨ ਓਏ ਹਾਂਜੀ
ਗੇਟ ਵਾਲਾ ਸਾਡਾ ਵਿੱਚ ਆ ਕੇ ਸਾਰੇ
ਵੀ ਲਾਉਣੀ ਪੈਂਦੀ ਆ,
ਗੇਟ ਵਾਲੇ ਛੱਡ ਕੇ ਆਵਾਂ।
ਚੁੱਭੀ ਵੀ ਲਾਉਣੀ ਪੈਣੀ ਆ ਇੱਕ ਇਹਨੂੰ ਵਿੱਚ ਮੈਨੂੰ ਲੱਗਦਾ।
ਉਹ ਡੂੰਘਾ ਕਿੰਨਾ ਕੁ ਹੈ?
ਡੂੰਘਾ ਦਾ ਤਾਂ ਨਹੀਂ ਹੋਣਾ, ਥੋੜਾ ਹੀ ਆ, ਹਨੇਰਾ ਕਰਕੇ ਦੀਨਾ ਨਹੀਂ।
ਹਾਂ
ਉੱਥੇ ਜਿਵੇਂ ਅੰਮ੍ਰਿਤਸਰ ਨੀ ਗਾ, ਉਹੀ ਸੇਮ ਚੀਜ਼ ਆ ਅੰਮ੍ਰਿਤਸਰ ਜਿਹੜਾ ਜਦੋਂ ਆਪਾਂ ਐਂਟਰ ਹੁੰਨੇ ਆ, ਪੱਥਰ ਲੱਗਾ ਜਿੱਥੇ ਵਾਹਵਾ ਉੱਚਾ ਆ, ਉਹਦੇ ਵੀ ਐਂ ਫੁਹਾਰੇ ਜਿਹੇ ਲੱਗੇ ਹੁੰਦੇ ਥੱਲੇ।
ਉਹ ਥੱਲੇ ਦਿਸੀ ਜਾਂਦਾ ਬਈ।
ਚੱਪਲਾਂ ਗਾਇਬ ਹੋਈ ਜਾਂਦੀਆਂ ਕਹਿੰਦਾ।
ਬਾਂਦਰ ਕਿੱਲਾ ਖੇਡਣ ਦੇ ਲੱਗ ਗਏ, ਕਮਲਾ ਲਾ ਕੇ। ਕਿੱਥੇ ਬਹਿਣਾ ਡਰੋਣਾ ਵੱਲੋਂ? ਖੇਡ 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 ਖੇਡ।
ਗਰਾਊਂਡ ਚ ਆਲਾ ਘਾਹ ਬਣ ਜਾਣਾ ਹਨਾ, ਤੇ ਸਰਾ ਬਣ ਜੇ ਗੱਲ, ਗਰਾਊਂਡ 'ਚ ਵੀ ਇਹ ਜਿਹਾ ਘਾਹ ਹੋਵੇ।
ਕਿਹੜਾ? ਕਿਵੇਂ?
ਗਰਾਊਂਡ 'ਚ ਆਪਣੇ ਹਾਕੀ ਵਾਲੇ ਗਰਾਊਂਡ 'ਚ ਇਹ ਜਿਹਾ, ਹਾਕੀ ਵਾਲੇ ਗਰਾਊਂਡ 'ਚ ਐਵੇਂ ਦਾ ਘਾਹ ਬਣ ਜੇ ਹਨਾ, ਤੇ ਮੈਂ ਤਾਂ ਹਾਕੀ ਟਰਫ ਨਾਲੋਂ ਵੀ ਤੇਜ਼ ਖੇਡਾਂ।
ਓਏ ਆ ਪੱਥਰ। ਇੱਥੇ ਫੋਟੋ ਖਿੱਚਦੇ ਯਾਰ, ਇੱਥੇ ਫੋਟੋ ਖਿੱਚ ਮੰਨੇ ਓਏ। ਰੋਣਾ ਵੱਲੋਂ ਮੰਨਣਾ ਹੀ ਹੈ। ਲਓ ਜੀ, ਪਾਰਕ ਚੋਂ ਗੇੜਾ ਕੱਢ ਕੇ ਮੁੜਿਆ ਆਂਦਾ, ਵੀਡੀਓ ਆਪਣੀ ਅਪਲੋਡ ਹੋ ਗਈ ਆ।
ਚੱਲੇ ਹੁਣ ਅਸੀਂ ਬਾਬਿਆਂ ਕੋਲੇ ਚੱਲੇ, ਬਾਬਿਆਂ ਕੋਲੇ।
ਹੁਣ ਬਾਬਿਆਂ ਕੋਲੇ ਚੱਲੇ ਆ। ਖੇਡ ਖੇਡ ਖੇਡ।
ਗੁਰੂ ਵਾਲਾ ਬਣੀਏ, ਗੁਰੂ ਵਾਲਾ ਬਣੀਏ।
ਹੁਣ ਨਵਾਈ ਜਵਾ ਰਹੀ ਆ ਸੇਵਾ ਬੇਲਪੁਰੀ ਦੀ।
ਮੰਨੇ ਹੋਣੀ ਮਿਰਚ ਪਵਾ ਰਹੇ ਨੇ।